Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਅੱਜ ਇੱਕ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਉੱਪਰ ਡਾਇਲੌਗ ਬਹੁਤ ਫੇਮਸ ਰਿਹਾ, ਕਾਕਾ ਜਾਂ ਤਾਂ ਪਿੰਡ ਛੱਡ ਦਿਓ ਜਾਂ ਨਸ਼ਾ ਛੱਡ ਦਿਓ। ਉਹ ਧਾਕੜ SHO ਸਾਡੇ ਨਾਲ ਮੌਜੂਦ ਨੇ, SHO ਸਤਨਾਮ ਸਿੰਘ, ਥਾਣਾ ਮਲੌਦ ਦੇ ਵਿੱਚ ਇਹ ਲੱਗੇ ਹੋਏ ਨੇ ਤੇ ਗੱਲਬਾਤ ਕਰ ਲੈਂਦੇ ਆ ਕਿ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ ਧਮਕੀ ਦਿੰਦੇ ਹੋਏ, ਉਹਨਾਂ ਨੂੰ ਚੇਤਾਵਨੀ ਦਿੰਦੇ ਹੋਏ, ਤੇ ਪੰਜਾਬ ਪੁਲਿਸ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਇਦਾਂ ਦੀਆਂ ਯੋਜਨਾਵਾਂ ਨੇ ਚੱਲ ਰਹੀਆਂ ਨੇ, ਇਦਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ ਕਿ ਨਸ਼ੇ ਨੂੰ ਹੁਣ ਪੰਜਾਬ ਦੇ ਵਿੱਚੋਂ ਖਤਮ ਕਰ ਦੇਣਾ। ਤੇ ਸਰ, ਕੀ ਕਹਿਣਾ ਚਾਹੋਗੇ ਜਿਹੜੇ ਨਸ਼ਾ ਤਸਕਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ ਜੀ?
ਦੇਖੋ ਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਸਾਡੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਇਹ ਸੀਗੇ ਵੀ ਜਿਹੜੇ ਸੰਪਰਕ ਮੁਹਿੰਮ ਆ ਉਹਨੂੰ ਪੂਰੇ ਸ਼ਿੱਦਤ ਨਾਲ ਚਲਾਇਆ ਜਾਵੇ, ਤਾਂ ਕਿ ਇਹਦੇ ਨਾਲ ਜਿਹੜਾ ਹੀ ਲੋਕਾਂ ਦੇ ਨਾਲ ਜੜ੍ਹਾਂ ਤੋਂ ਜੁੜ ਸਕੀਏ। ਜਿਹੜੇ ਪਿੰਡਾਂ ਦੇ ਲੋਕ ਨੇ, ਉਹਦੇ 'ਚ ਕਈ ਇਨੋਸੈਂਟ ਬੰਦੇ ਹੁੰਦੇ ਨੇ ਜਿਹੜੇ ਆਮ ਤੌਰ ਤੇ ਕਈ ਪੁਲਿਸ ਨਾਲ ਉਹਨਾਂ ਦਾ ਵਾਹ ਵਾਸਤਾ ਨਹੀਂ ਹੁੰਦਾ।
ਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਬੰਦਿਆਂ ਨੂੰ ਵੀ ਜਾਂ ਉਹਨਾਂ ਲੇਡੀਜ਼ ਨੂੰ ਵੀ ਉਹਦੇ ਸੰਪਰਕ ਮੁਹਿੰਮ 'ਚ ਜ਼ਿਆਦਾ ਤੋਂ ਜ਼ਿਆਦਾ ਲੇਡੀਜ਼ ਦੀ ਇਨਵੋਲਵਮੈਂਟ ਕੀਤੀ ਜਾਵੇ ਉਹਦੇ 'ਚ, ਕਿਉਂਕਿ ਜਿਹੜਾ ਘਰ ਨੂੰ ਸਾਂਭਦੀਆਂ ਨੇ ਜਾਂ ਘਰ ਨੂੰ ਚਲਾਉਂਦੀਆਂ ਨੇ ਉਹ ਜ਼ਿਆਦਾ ਲੇਡੀਜ਼ ਦੀ ਸੁਪਰਵਿਜ਼ਨ ਹੁੰਦੀ ਆ, ਕਿਉਂਕਿ ਜਿਹੜਾ ਬੰਦਾ ਆਦਮੀ ਵਿਚਾਰਾ ਉਹ ਤਾਂ ਸਵੇਰੇ ਨਿਕਲ ਜਾਂਦਾ ਕੰਮ ਤੇ, ਸ਼ਾਮ ਨੂੰ ਆਉਂਦਾ।
ਜੀ। ਜੀ।
ਤੇ ਜਿਹੜੀ ਘਰ ਦੀਆਂ ਔਰਤਾਂ ਨੇ, ਜਿਹੜੀਆਂ ਰਹਿਣੀਆਂ ਨੇ, ਉਹੀ ਉਹ ਜਿਹੜੀਆਂ ਬੱਚਿਆਂ ਤੇ ਜ਼ਿਆਦਾ ਮੋਨੀਟਰਿੰਗ ਕਰ ਸਕਦੀਆਂ ਨੇ। ਉਹਦੇ ਤਹਿਤ ਕੱਲ੍ਹ ਮੈਂ ਰਾਮਗੜ੍ਹ ਸਰਦਾਰਾਂ ਪਿੰਡ 'ਚ ਗਿਆ ਸੀਗਾ, ਉੱਥੋਂ ਦੇ ਸਰਪੰਚ ਸੀਗੇ ਨਵਦੀਪ ਬੱਬੂ ਜੀ, ਹੋਰ ਵੀ ਪੰਚ ਸੀਗੇ ਨਾਲ, ਤੇ ਉਹਦੇ 'ਚ ਲੇਡੀਜ਼ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਸੀਗੀਆਂ।
ਜੀ।
ਤੇ ਜਦੋਂ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਮੈਨੂੰ ਉਹਨਾਂ ਦੀ ਕੁਛ ਮੁਸਰ ਤੋਂ ਲੱਗਿਆ ਵੀ ਕੁਛ ਦਾਲ ਚ ਕਾਲਾ ਹੈ।
ਜੀ।
ਮੈਂ ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਮੋਟੀਵੇਟ ਕੀਤਾ, ਥੋੜ੍ਹਾ ਜਿਹਾ ਉਹਨਾਂ ਨੂੰ ਝੰਜੋੜਿਆ ਵੀ ਮੈਨੂੰ ਕੁਛ ਨਾ ਕੁਛ ਦੱਸੋ, ਜੇ ਅੱਜ ਗਲਤ ਹੋ ਰਿਹਾ, ਕਿਸੇ ਦੇ ਬੱਚਾ ਨਸ਼ੇ ਤੇ ਲੱਗਿਆ ਜਾਂ ਕਿਸੇ ਦਾ ਬੱਚਾ ਨਸ਼ੇ ਨਾਲ ਮਰ ਰਿਹਾ, ਕੱਲ੍ਹ ਨੂੰ ਤੁਹਾਡੀ ਵਾਰੀ ਹੈ, ਇਹਨੂੰ ਭੁੱਲਿਓ ਨਾ ਕਦੀ ਵੀ।
ਹੂੰ ਬਿਲਕੁਲ ਸਹੀ।
ਤੇ ਉਹਨਾਂ ਨੇ ਫਿਰ ਹੌਲੀ ਹੌਲੀ ਕਰਕੇ ਫਿਰ ਮੈਨੂੰ ਦੱਸਿਆ ਵੀ ਇੱਦਾਂ ਦਾ ਕਰਕੇ ਇੱਕ ਲੇਡੀਜ਼ ਆ ਵੀ ਇੱਦਾਂ ਤੋਂ ਯਾਰ 'ਚ ਉਹ ਨਸ਼ਾ ਜਿਹੜਾ ਵੇਚ ਰਹੀ ਆ।
ਜੀ।
ਵੀ ਉਹਨੂੰ ਰੋਕਿਆ ਵੀ ਉਹ ਉਹਦੇ 'ਚ ਜਦੋਂ ਰੋਕਦੇ ਆ ਸਾਨੂੰ ਬਹੁਤ ਜ਼ਿਆਦਾ ਹੈਪਰ ਹੁੰਦੀ ਆ, ਗਾਲੀ ਗਲੋਚ ਵੀ ਕਰਦੀ ਆ, ਇੱਕ ਉਹਨੇ ਪਿਟਬੁਲ ਕੁੱਤਾ ਰੱਖਿਆ ਹੋਇਆ।
ਹੂੰ।
ਤੇ ਅਸੀਂ ਤਾਂ ਹਾਰਦੇ ਮਾਰੇ ਜੀ ਆਪਣੇ ਗੇਟ ਬੰਦ ਕਰ ਲਏ ਵੀ ਅਸੀਂ ਖੋਲ੍ਹਦੇ ਹੀ ਨਹੀਂ। ਜਦੋਂ ਉਹਨਾਂ ਨੇ ਇਹ ਗੱਲ ਕੀਤੀ ਤੇ ਮੈਨੂੰ ਬੜੀ ਉਹ ਬੜਾ ਅਜੀਬ ਜਿਹਾ ਲੱਗਿਆ, ਯਾਰ ਦੱਸੋ ਇਹ ਤਾਂ ਆਪਣੇ ਆਪ ਨੂੰ ਘਰ ਦੇ ਵਿੱਚ ਕੈਦ ਕਰ ਲਿਆ ਇਹਨਾਂ ਨੇ, ਤੇ ਜਿਹੜੀ ਉਹ ਨਸ਼ਾ ਵੇਚ ਰਹੀ ਆ ਉਹ ਸ਼ਰੇਆਮ ਆਪਣੀ ਧਾਕੜ ਜਿੱਦਾਂ ਜਾ ਆ ਰਹੀ ਆ, ਉਹਨੂੰ ਕੋਈ ਪਰਵਾਹ ਨਹੀਂ।
ਹੂੰ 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 ਠੀਕ ਹੈ।
ਤੇ ਫਿਰ ਮੈਂ ਸਰਪੰਚ ਸਾਹਿਬ ਨੂੰ ਕਿਹਾ ਵੀ ਮੈਨੂੰ ਹੁਣੇ ਉਸਦੇ ਘਰ ਲੈ ਕੇ ਚੱਲੋ। ਤੇ ਉਹਦੇ ਘਰ ਜਾ ਕੇ ਫਿਰ ਮੈਂ ਪੂਰੇ ਸਖਤ ਲਫ਼ਜ਼ਾਂ 'ਚ ਉਹੀ ਲਫ਼ਜ਼ ਉਹਨੂੰ ਬੋਲੇ ਜੋ ਸਾਡੇ ਸੀਐਮ ਸਾਹਿਬ ਨੇ ਕਹੇ ਸੀਗੇ, ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਕਹੇ ਸੀ ਵੀ ਜਾਂ ਤਾਂ ਨਸ਼ਾ ਵੇਚਣ ਵਾਲੇ ਆਪਣਾ ਘਰ ਛੱਡ ਦੇਣ, ਪਿੰਡ ਛੱਡ ਦੇਣ, ਜਾਂ ਫਿਰ ਉਹ ਨਸ਼ਾ ਵੇਚਣਾ ਛੱਡ ਦੇਣ।
ਜੀ। ਠੀਕ ਹੈ ਜੀ।
ਤੇ ਮੈਂ ਤਾਂ ਇਹਨਾਂ ਨੂੰ ਕਹਿੰਦਾ ਘਰ ਨਹੀਂ, ਮੈਂ ਤਾਂ ਪਿੰਡ ਛਡਾਊਂਗਾ, ਪਿੰਡ ਵੀ ਛਡਾਵਾਂਗੇ ਤੇ ਨਸ਼ਾ ਵੇਚਣਾ ਵੀ ਛਡਾਵਾਂਗੇ ਉਹਨਾਂ ਦਾ।
ਹੂੰ ਠੀਕ।
ਇਹ ਕਲੀਅਰ ਸੰਦੇਸ਼ ਆ ਮੇਰਾ ਉਹਨਾਂ ਨੂੰ।
ਤੇ ਇੱਕ ਚੀਜ਼ ਹੋਰ ਸੀ ਕਿ ਤੁਸੀਂ ਇੱਕ ਉਹਦੇ ਵਿੱਚ ਜ਼ਿਕਰ ਕੀਤਾ ਕਿ ਉਣੰਜਾ ਪਿੰਡਾਂ ਦੀ ਮੇਰੇ ਕੋਲ ਡਿਟੇਲ ਪਈ ਹੈ, ਕੀ ਪਹਿਲਾਂ ਡਿਟੇਲ ਇਹ ਹੈ ਨਹੀਂ ਸੀ ਜਾਂ ਹੁਣ ਤੁਹਾਡੇ ਕੋਲ ਡਿਟੇਲ ਪਹੁੰਚੀ ਹੈ ਜੀ ਇਹ?
ਮੇਰੇ ਕੋਲ ਇਹ ਡਿਟੇਲ ਸੀਗੀ ਵੀ ਉਹਦੇ ਚੋਂ ਜ਼ਿਆਦਾਤਰ ਬੰਦੇ ਨਿਕਲ ਗਏ ਨੇ ਪਿੰਡ ਚੋਂ, ਭੱਜ ਗਏ ਨੇ, ਜਾਂ ਕਈਆਂ ਤੇ ਮੈਂ ਪਰਚੇ ਦੇ ਕੇ ਜੇਲ੍ਹ ਦੇ ਵਿੱਚ ਨੇ ਇਸ ਟਾਈਮ ਤੇ।
ਜੀ। ਠੀਕ ਹੈ।
ਕਈ ਸਾਡੇ ਜਿੱਦਾਂ ਪੈਲ ਦੇ ਵੀ ਸੀਗੇ, ਉਹ ਵੀ ਮੈਂ ਜਿਹੜੇ ਉਹਦੇ ਸਾਨੂੰ ਮਾਊਂਟ ਵਾਂਟਡ ਸੀ ਸਾਡੇ ਮੁਕੱਦਮਿਆਂ 'ਚ, ਉਹਨਾਂ ਦੀ ਵੀ ਅਰੈਸਟ ਪਾ ਕੇ ਹਾਲੇ ਤੱਕ ਉਹਨਾਂ ਦੀ ਹਾਈ ਕੋਰਟ ਤੋਂ ਵੀ ਨਹੀਂ ਜ਼ਮਾਨਤ ਹੋਈ।
ਉਹ ਜੇਲ੍ਹ 'ਚ ਨੇ ਬੰਦੇ।
ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਹੈ, ਜਿਵੇਂ ਕਮੈਂਟ ਬਾਕਸ ਦੇ ਵਿੱਚ ਮੈਂ ਪੜ੍ਹ ਵੀ ਰਿਹਾ ਸੀਗਾ, ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਦਾ ਸ਼ਿਕਵਾ ਕਰ ਰਹੇ ਸੀ ਕਿ ਜਿਹੜੀ ਅ, ਪੁਲਿਸ ਹੈ ਉਹ ਕਿਤੇ ਨਾ ਕਿਤੇ ਜਿਹੜੇ ਛੋਟੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਰਹੀ ਹੈ, ਜਿਹੜੇ ਵੱਡੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਕੀ ਇਹ ਗੱਲ ਸੱਚ ਹੈ ਜਾਂ ਇਸ ਗੱਲ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਨਹੀਂ ਨਹੀਂ, ਬਿਲਕੁਲ ਗਲਤ ਆ। ਦੇਖੋ, ਜਿਹੜਾ ਸਾਡੀ ਗ੍ਰਿਫਤ 'ਚ ਆ ਜਾਂਦਾ, ਹੁਣ ਜਿਹੜੇ ਜ਼ਿਆਦਾ ਵੱਡੇ ਸਮਗਲਰ ਨੇ ਉਹ ਥੋੜੀ ਘੱਟ ਤਾਦਾਦ ਦੇ ਨੇ, ਜਿਹੜੇ ਛੋਟੇ ਸਪਲਾਇਰ ਨੇ ਉਹ ਜ਼ਿਆਦਾ ਨੇ।
ਜੀ। ਜ਼ਿਆਦਾ ਨਹੀਂ, ਠੀਕ ਹੈ।
ਜਿੱਦਾਂ ਹੋਲਸੇਲ ਦੀ ਦੁਕਾਨ ਘੱਟ ਹੁੰਦੀ, ਰਿਟੇਲ ਦੀਆਂ ਜ਼ਿਆਦਾ ਹੁੰਦੀਆਂ ਨੇ, ਸੇਮ ਇਦਾਂ ਹੀ ਨੇ ਤੇ ਅਸੀਂ ਛੱਡਦੇ ਕਿਸੇ ਨੂੰ ਵੀ ਨਹੀਂ ਹੈਗੇ।
ਇੱਕ ਥਾਰ ਗਰਲ ਸੀ ਜਿਹੜੀ ਬਹੁਤ ਮਸ਼ਹੂਰ ਹੋਈ ਸੀ ਇੱਥੇ ਹਲਕਾ ਪਾਇਲ ਦੇ ਵਿੱਚ, ਉਹ ਕੀ ਸੀਨ ਸੀਗਾ ਪੂਰਾ ਜੀ?
ਉਹ ਵੀ ਅਹ, ਇੱਥੇ ਇੱਕ ਲੜਕਾ ਸੀਗਾ, ਉਹਨਾਂ ਨੇ ਆਪਣੇ ਆਪ ਨੂੰ ਓਵਰਡੋਜ਼ ਨਾਲ ਉਹਦੀ ਡੈਥ ਹੋ ਗਈ ਸੀ।
ਜੀ।
ਤੇ ਉਦੋਂ ਅਸੀਂ ਬੰਦੇ ਫੜੇ ਹੋਏ ਸੀ ਦੋ ਹੈਰੋਇਨ ਸੀਗੇ ਦੇ ਮਾਮਲੇ 'ਚ।
ਜੀ।
ਉਹਨਾਂ ਨੂੰ ਜਦੋਂ ਪੁੱਛਗਿੱਛ ਕੀਤੀ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਮੁੰਡਾ ਆ ਜਿਹਦੀ ਡੈਥ ਹੋਈ ਹੈ, ਇਹ ਉਹਨਾਂ ਤੋਂ ਨਸ਼ਾ ਲੈਂਦਾ ਸੀ, ਜੱਗੂ ਸੀਗਾ, ਇਹ ਸੀਗਾ, ਇੱਕ ਸੋਢੀ ਸੀ, ਉਹਨਾਂ ਤੋਂ ਇਹ ਨਸ਼ਾ ਲੈਂਦਾ ਸੀ।
ਹੂੰ। ਠੀਕ ਹੈ।
ਤੇ ਉਸ ਬਿਹਾਫ ਤੇ ਉਹਨਾਂ ਨੇ ਨਾਮਜ਼ਦ ਕਰਕੇ ਤੇ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਨੇ। ਮੇ ਵੀ ਉਹਨਾਂ ਨੂੰ ਛੇ ਮਹੀਨੇ ਹੋ ਗਏ ਨੇ। ਜਿੱਦਾਂ ਕਹਿੰਦੇ ਉਹ ਵੀ ਵੱਡੇ ਮਾਫੀਆ ਦੇ ਤੌਰ ਵੱਡੇ ਜਿੱਦਾਂ ਸੀਗੇ, ਉਹ ਸਮਗਲਰ ਸੀਗੇ।
ਤੇ ਮਲੌਦ ਦੇ ਵਿੱਚ ਜਦੋਂ ਤੁਸੀਂ ਜੁਆਇਨਿੰਗ ਕੀਤੀ ਹੈ, ਉਸ ਤੋਂ ਬਾਅਦ ਤੱਕ ਹੁਣ ਤੱਕ ਕਿੰਨੇ ਕੁ ਜਿਹੜੇ ਨਸ਼ਾ ਤਸਕਰ ਨੇ ਤੁਸੀਂ ਫੜ ਚੁੱਕੇ ਹੋ ਤੇ ਕਿੰਨੀ ਕੁ ਬਰਾਮਦਗੀ ਜਿਹੜੀ ਹੋ ਚੁੱਕੀ ਹੈ ਇਸ ਮਾਮਲੇ 'ਚ?
ਇਹਦੀ ਦੇਖੋ, ਜਿੰਨੀ ਕੁ ਮੇਰੀ ਨੌਲੇਜ ਚ ਆਏ ਨੇ ਜਾਂ ਜਿੰਨੇ ਮੇਰੇ ਜਿਹੜੇ ਖੁਫੀਆ ਸਾਡੇ ਰਿਸੋਰਸ ਹੁੰਦੇ ਨੇ, ਉਹਨਾਂ ਦੇ ਤਹਿਤ ਜਿੰਨੇ ਬੰਦੇ ਸਾਡੇ ਕੋਲ ਆਏ ਨੇ, ਫੜ ਕੇ ਪਰਚੇ ਦਿੱਤੇ ਉਹਨਾਂ ਤੇ, ਤੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਰਿਕਵਰੀ ਉਹਨਾਂ ਤੋਂ ਕੀਤੀ ਹੋਈ ਹੈ।
ਜੀ। ਜੀ। ਠੀਕ ਹੈ। ਤੇ ਅਖੀਰ ਦੇ ਵਿੱਚ ਮੈਂ ਮਤਲਬ ਤੁਹਾਡੇ ਤੋਂ ਫਿਰ ਉਹੀ ਸੁਨੇਹਾ ਲੈਣਾ ਚਾਹੁੰਦਾ ਕਿ ਸਾਡੇ ਵਿਊਅਰ ਨੇ ਜਿਹੜੇ ਦੇਖ ਰਹੇ ਨੇ ਇਸ ਵੇਲੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਜਿਹੜੇ ਦੇਖ ਰਹੇ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕੋ ਹੀ ਸੰਦੇਸ਼ ਹੈ ਮੇਰਾ ਵੀ ਬਿਲਕੁਲ ਨਸ਼ਾ ਜਿਹੜਾ ਜੜ ਤੋਂ ਖਤਮ ਹੋਏਗਾ, ਠੀਕ ਨਹੀਂ? ਜਿਹੜਾ ਵੇਚਦਾ ਆ ਉਹ ਤਾਂ ਕਲੀਅਰ ਆ ਵੀ ਜਾਂ ਪਿੰਡ ਛੱਡ ਜੇ, ਘਰ ਛੱਡ ਜੇ, ਜਾਂ ਫਿਰ ਨਸ਼ਾ ਵੇਚਣਾ ਛੱਡ ਦੇ।
ਜੀ। ਜੀ। ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ SHO ਸਤਨਾਮ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਫਿਰ ਪਿੰਡ ਛੱਡ ਦਿਓ। ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਜਿਹੇ ਅਫਸਰਾਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ ਤਾਂ ਜੋ ਪਿੰਡਾਂ ਦੇ ਵਿੱਚੋਂ ਕਹਿ ਲਈਏ ਜਾਂ ਭਾਰਤ ਦੇ ਵਿੱਚੋਂ ਕਹਿ ਲਈਏ ਜਾਂ ਵਿਸ਼ਵ ਦੇ ਵਿੱਚੋਂ ਕਹਿ ਲਈਏ, ਇਹ ਜਿਹੜੀ ਨਸ਼ੇ ਵਰਗੀ ਅਲਾਮਤ ਹੈ ਇਹਦੇ ਤੋਂ ਆਮ ਲੋਕਾਂ ਨੂੰ ਨਿਜਾਤ ਦਵਾਈ ਜਾ ਸਕੇ। Camera person Beant Singh, camera person Hasan Rodian ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, ਮਲੌਦ।